Dainik Savera T V ਦੇਖ ਰਹੇ ਹੋ ਤੁਸੀਂ। ਅਸੀਂ ਮੌਜੂਦ ਹਾਂ ਬੱਲੋਆਣਾ ਹਲਕਾ ਦੇ ਪਿੰਡ ਰੁਕਨਪੁਰਾ ਖੂਈਖੇੜੇ ਵਿੱਚ। ਫਾਜ਼ਿਲਕਾ ਜ਼ਿਲ੍ਹੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਲਈ ਹਰ ਪਾਸੇ ਸਹਿਯੋਗ ਦਿੱਤਾ ਜਾ ਰਿਹਾ ਹੈ। ਦੂਜੇ ਪਾਸੇ ਪਿੰਡ ਰੁਕਨਪੁਰਾ ਖੂਈਖੇੜੇ ਦੇ ਇੱਕ ਜਿਹੜਾ ਹੈਗਾ ਕਿਸਾਨ ਵੱਲੋਂ ਜਿਹੜੀ ਆ ਆਦੀ ਫਸਲ ਬਰਬਾਦ ਹੋਣ ਦੇ ਬਾਵਜੂਦ ਵੀ ਉਹਨਾਂ ਹੜ੍ਹ ਪੀੜਤਾਂ ਵਾਸਤੇ ਇੱਕ ਏਕੜ ਜਿਹੜਾ ਹੈਗਾ ਪੱਠੇ ਜਿਹੜੇ ਦਾਨ ਕੀਤੇ ਨੇ। ਮੌਕੇ ਤੇ ਜਿਹੜਾ ਕਿ ਕਿਸਾਨ ਇੱਥੋਂ ਦੇ ਨੇ, ਉਹਨਾਂ ਵੱਲੋਂ ਤੇ ਜਿਹੜਾ ਹੈਗਾ ਵੱਖ-ਵੱਖ ਪਿੰਡਾਂ ਦੇ ਸਹਿਯੋਗ ਨਾਲ ਜਿਹੜਾ ਹੈਗਾ ਉਹ ਹੜ੍ਹ ਪੀੜਤਾਂ ਲਈ ਜਿਹੜੇ ਕਿ ਹਰੇ ਚਾਰੇ ਦੀ ਕਟਾਈ ਜਿਹੜੀ ਹੈ ਕੱਟ ਕੇ ਤੇ ਜਿਹੜਾ ਹੈਗਾ ਉਹਨਾਂ ਹੜ੍ਹ ਪੀੜਤਾਂ ਵਾਸਤੇ ਪਹੁੰਚਾ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ ਕਿਸਾਨਾਂ ਨਾਲ, ਅੱਗੇ ਤੋਂ ਕਿਸ ਤਰ੍ਹਾਂ ਦਾ ਸਹਿਯੋਗ ਰਹੇਗਾ ਤੇ ਪੀੜਤਾਂ ਲਈ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਨੇ।
ਅੱਜ ਪਿੰਡ ਰੁਕਨਪੁਰਾ ਖੂਈਖੇੜਾ ਦੇ ਕਿਸਾਨ ਮਨਦੀਪ ਸਿੰਘ ਵੱਲੋਂ, ਕਿਉਂਕਿ ਸਾਡੇ ਪਿੰਡ ਪੰਜਾਬ ਦੇ ਨੌਜਵਾਨਾਂ ਵੱਲੋਂ ਜਦੋਂ ਤੋਂ ਇਹ ਪੰਜਾਬ ਦੇ ਵਿੱਚ ਹੜ੍ਹਾਂ ਦੇ ਮੁਸੀਬਤ ਆਈ, ਉਦੋਂ ਤੋਂ ਹੀ ਪਿੰਡ ਤੋਂ ਹਰੇ ਚਾਰੇ ਦੀ ਸੇਵਾ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਲਗਾਤਾਰ ਜਾਰੀ ਹੈ। ਸੋ ਉਸ ਦੇ ਤਹਿਤ ਆਪਣੇ ਪਿੰਡ ਰੁਕਨਪੁਰਾ ਖੂਈਖੇੜਾ ਤੋਂ ਕਿਸਾਨ ਦਾ ਮਨਦੀਪ ਸਿੰਘ ਦਾ ਫੋਨ ਆਇਆ ਸੀ ਵੀ ਉਸ ਵੱਲੋਂ ਇੱਕ ਕਿੱਲਾ ਪੱਠਿਆਂ ਦਾ ਦੀ ਸੇਵਾ ਦਾਨ ਵਿੱਚ ਦੇ ਦੇਣੀ ਹੈ। ਤੋਂ ਅੱਜ ਅਸੀਂ ਸਾਰੀ ਟੀਮ ਤੇ ਪਿੰਡ ਰੁਕਨਪੁਰਾ ਖੂਈਖੇੜਾ ਦੇ ਆਪਣੇ ਕਿਸਾਨ ਸਾਥੀ, ਮਜ਼ਦੂਰ ਸਾਥੀ ਸਾਰਿਆਂ ਨੇ ਰਲ ਮਿਲ ਕੇ ਇੱਥੇ ਪੱਠਿਆਂ ਦੀ ਸੇਵਾ ਕੀਤੀ ਹੈ। ਕਿਸਾਨਾਂ ਵੱਲੋਂ ਸਾਡਾ ਇੱਥੇ ਲੰਗਰ ਵੀ ਛਕਾਇਆ ਗਿਆ, ਸਾਰਿਆਂ ਨੂੰ ਚਾਹ ਪਾਣੀ ਦੀ ਸੇਵਾ ਵੀ ਕੀਤੀ ਗਈ। ਸੋ ਅਸੀਂ ਇਸ ਧੰਨਵਾਦ ਕਰਦੇ ਹਾਂ ਇਸ ਪਿੰਡ ਦਾ, ਕਿਉਂਕਿ ਇਹ ਗੱਲ ਮੈਂ ਦੱਸਣਾ ਚਾਹੁੰਦਾ ਵੀ ਰੁਕਨਪੁਰਾ ਖੂਈਖੇੜਾ ਖੁਦ ਪਹਿਲਾਂ ਮੀਂਹ ਦੇ ਨਾਲ ਕਾਫੀ ਅਫੈਕਟਡ ਹੈ। ਇਸ ਪਿੰਡ ਦਾ ਬਹੁਤਾ ਹਿੱਸਾ ਮੀਂਹ ਦੇ ਨਾਲ ਖਰਾਬ ਹੋਇਆ, ਪਰ ਫਿਰ ਵੀ ਇਹਨਾਂ ਦੇ ਵਿੱਚ ਜਿਹੜੀ ਸੇਵਾ ਭਾਵਨਾ ਦੀ ਇਹ ਮਿਸਾਲ ਹੈ ਕਿ ਆਪ ਡੁੱਬੇ ਹੋਣ ਦੇ ਬਾਵਜੂਦ ਵੀ ਜਿਹੜੇ ਹੜ੍ਹ ਪ੍ਰਭਾਵਿਤ ਏਰੀਆ ਲਈ ਇਹ ਕੰਮ ਕਰ ਰਹੇ ਨੇ, ਉਹਨਾਂ ਦੇ ਬਾਰੇ ਸੋਚ ਰਹੇ ਨੇ। ਇਹ ਹੀ ਪੰਜਾਬੀਅਤ ਹੈ ਤੇ ਇਹ ਹੀ ਪੰਜਾਬ ਦਾ ਏਕਾ।
ਨਾਮ ਗੁਰਪਿੰਦਰ ਸਿੰਘ ਜੀ, ਪਿੰਡ ਰੁਕਨਪੁਰਾ ਖੂਈਖੇੜਾ।
ਹੂੰ
ਅੱਜ ਹੜ੍ਹ ਪੀੜਤਾਂ ਦੇ ਮੱਦੇ ਨਜ਼ਰ ਰੱਖਦਿਆਂ ਵੇਖਦਿਆਂ ਉਹਨਾਂ ਨੂੰ ਉਹਨਾਂ ਦਾ ਸਾਰਾ ਨੁਕਸਾਨ, ਪੱਠਿਆਂ ਦੱਥੇ ਦਾ ਜੋ ਵੀ ਘਰ ਦਾ ਨੁਕਸਾਨ ਹੋਇਆ, ਪੱਠਿਆਂ ਦੇ ਪਸ਼ੂ ਭੁੱਖੇ ਖੜ੍ਹੇ ਆ ਜੀ, ਉਹਨਾਂ ਦੇ ਭੁੱਖੇ ਭਾਣੇ ਉਹਨਾਂ ਨੂੰ ਦੇਖਦਿਆਂ ਹੋਇਆਂ ਪ- ਪਿੰਡੋਂ ਵੀਰ ਨੇ ਸੇਵਾ ਕੀਤੀ ਸੀ। ਉਹਦੇ ਮਜ਼ਦੂਰ ਕਿਸਾਨ ਸਾਰੇ ਲਾ ਕੇ ਅਤੇ ਪੱਠੇ ਵੱਢ ਕੇ ਅਤੇ ਅੱਜ ਉਹਨਾਂ ਦੇ ਦੇ ਕੇ ਆਉਣੇ, ਚਾਰਾ ਉਹਨਾਂ ਦੇ ਪਹੁੰਚਾਉਣਾ ਆ।
ਹੂੰ ਕਿੰਨੇ ਏਕੜ ਪੱਠੇ ਦਾਨ ਕੀਤੇ ਹੈ?
ਕਿੱਲਾ ਇੱਕ ਜੀ, ਇੱਕ ਏਕੜ।
ਹੂੰ ਇਹਦੇ ਵਿੱਚ ਵਿਸ਼ੇਸ਼ ਸਹਿਯੋਗ ਕਿਹਦਾ ਰਿਹਾ ਹੈ?
ਸਾਰੇ ਵੀਰ ਦਾ, ਕਿਸਾਨਾਂ ਦਾ, ਸਾਰਿਆਂ ਦਾ, ਪਿੰਡ ਦਾ ਵਾਸੀਆਂ ਦਾ, ਪਿੰਡ ਰੁਕਨਪੁਰਾ ਵੱਲੋਂ ਪਿੰਡ ਵਾਸੀ ਵੀਰ ਮਨਦੀਪ ਸਿੰਘ ਢਾਣੀ ਦੇ, ਜਿਨ੍ਹਾਂ ਦਾ ਆਪਦਾ ਬਹੁਤ ਨੁਕਸਾਨ ਹੋਇਆ ਹੋਇਆ, ਪੰਜ ਕਿੱਲੇ ਝੋਨਾ ਖਰਾਬ ਹੋ ਗਿਆ।
ਹੂੰ
ਹੜ੍ਹ ਉਦੋਂ ਜਦੋਂ ਮੀਂਹ ਆਏ ਸੀ, ਹੜ੍ਹਾਂ ਦੀ ਮਾਰ ਹੀ ਪਈ ਉਦੋਂ ਸਾਨੂੰ ਸਾਡੇ ਪਿੰਡ ਦੀ ਪਾ- ਪਾਣੀ ਦੀ ਨਿਕਾਸੀ ਕਿਸੇ ਬੰਨੇ ਨਹੀਂ ਹੋਈ। ਵੀਰ ਦੇ ਮਕਾਨ ਵੀ ਥੋੜ੍ਹੇ ਜਿਹੇ ਬਹਿ ਗਏ ਆ ਕਿਉਂਕਿ ਪਾੜ ਗਏ ਆ ਪਾਣੀ ਨਾ ਨਿਕਲਣ ਕਰਕੇ। ਉਹਦਾ ਅੱਜ ਵੀ ਬਹੁਤ ਨੁਕਸਾਨ ਆ, ਪਰ ਵੀਰ ਦਾ ਦਿਲ ਦਰਿਆ ਕਰਕੇ ਉਹ ਕਹਿੰਦਾ ਪੱਠੇ ਵਾਧੂ ਖੜ੍ਹੇ ਆ ਅਤੇ ਆਪਣੇ ਅ, ਸੇਵਾ ਕਰਨੀ ਆਪਾਂ, ਸੇਵਾ ਵਾਸਤੇ ਭੇਜੋ।
ਆਪਣੇ ਵਾਲਾ ਵੀਰ ਜੀ ਪੱਠਿਆਂ ਦੀ ਸੇਵਾ ਕੀਤੀ ਹੈ
ਪੰਜ ਕਿੱਲੇ ਝੋਨਾ ਡੁੱਬਾ।
ਹੂੰ
ਕਿ ਮੰਨ ਲਓ ਆਪਾਂ ਕਹਿੰਦੇ ਹਾਂ ਕਿ ਆਪਣੇ ਸੰਯੋਗ ਨਾਲ ਕਿਸੇ ਨੂੰ ਆਸਰਾ ਮਿਲ ਜੇ, ਠੀਕ ਹੈ ਜੀ।
ਸੁਣ ਕੇ ਆਇਆ ਤੁਹਾਡਾ ਵੀ ਕੋਈ ਕਾਫੀ ਨੁਕਸਾਨ ਹੋਇਆ, ਫਿਰ ਵੀ ਹੜ੍ਹ ਪੀੜਤਾਂ ਲਈ ਸੇਵਾ ਦਿੱਤੀ ਜਾ ਰਹੀ ਹੈ ਤੁਹਾਡੇ ਵੱਲੋਂ ਜੀ।
ਹਾਂਜੀ, ਆਪਣੀ ਨਿਆਈ ਚ ਪੈਲੀ ਹੈਗੀ ਜੀ, ਪੰਜ ਛੇ ਕਿੱਲੇ ਸਾਰੀ ਡੁੱਬਿਆ ਪਿਆ ਝੋਨਾ।
ਹੂੰ ਹੂੰ ਤੇ ਪਰ- ਹੂੰ ਠੀਕ ਹੈ।
ਚਲੋ ਕੋਈ ਗੱਲ ਨਹੀਂ, ਸੰਗਤ ਦੇ ਨਾਲ ਹੀ ਜੀ, ਜਿਨ੍ਹਾਂ ਦੇ ਘਰ ਰੁੜ ਗਏ ਉਹ ਵੀ ਅਗਲੇ ਜਰਨਾ ਹੀ ਹੈ ਜੀ ਆਪਣੇ।
ਹੂੰ ਕੀ ਅਪੀਲ ਕਰੋਗੇ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਲੋਕਾਂ ਨੂੰ, ਕੀ ਅਪੀਲ ਕਰੋਗੇ?
ਮੈਂ ਤਾਂ ਕਹਿੰਦਾ ਸਭ ਦਾ ਵੀਰ ਜੀ ਸਹਿਯੋਗ ਕਰਨਾ ਚਾਹੀਦਾ, ਰਲ ਮਿਲ ਕੇ ਕਰੀਏ ਤੇ ਚਲੋ ਕਿਸੇ ਨੂੰ ਆਸਰਾ ਲੱਗਦਾ ਰਹਿੰਦਾ ਜੀ।
ਠੀਕ ਹੈ।
ਸਾਰੇ ਪਿੰਡ ਨੇ ਸਹਿਯੋਗ ਦਿੱਤਾ ਨਾਲ, ਕੁਦਰ ਕੇ ਨਾਲ ਲਾ ਕੇ ਵਢਾ ਕੇ ਕੁਦਰ ਕੇ ਲੈ ਕੇ ਚੱਲੇ ਜੀ ਆਪਣੇ ਫਾਜ਼ਿਲਕਾ ਜਲਾਲਾਬਾਦ ਸਾਈਡ ਤੇ ਦੇ ਕੇ ਆਉਂਦੇ ਜੀ।
Dainik Savera ਟੀਵੀ ਲਈ ਬੱਲੋਆਣਾ ਹਲਕਾ ਤੋਂ ਸੋਨੂ ਸ਼ਾਹਿਦ ਰਿਪੋਰਟ।